ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਭੈਣਾਂ ਦੀ ਡਿਮਾਂਡ ਸੀਗੀ ਤੇ ਸੂਟ ਚਾਹੀਦੇ ਨੇਗੇ ਉਹਨਾਂ ਨੂੰ, ਤੇ ਉੱਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ। ਬਾਕੀ ਆਪਾਂ ਨਾ ਇੱਕ ਵੀਡੀਓ ਪਾਈ ਸੀਗੀ ਪਰਸੋਂ ਚੌਥੇ ਸੂਟਾਂ ਦੀ, ਉਹਦੇ ਵਿੱਚ ਬਿਲਕੁਲ ਵੀ ਕਲੀਅਰ ਪ੍ਰਿੰਟ ਨਹੀਂ ਆਏ ਹੈਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ, ਉਹ ਦੁਬਾਰਾ ਪ੍ਰਿੰਟ ਦਿਖਾਉਣੀ ਹੈਗੀ। ਥੋੜ੍ਹੀ ਜਿਹੀ ਉਹ ਜਿਹੜੀ ਵੀਡੀਓ ਹੈਗੀ ਬਹੁਤ ਦੂਰ ਤੋਂ ਬਣੀ ਸੀਗੀ, ਅੱਜ ਮੈਂ ਤੁਹਾਨੂੰ ਬਿਲਕੁਲ ਨੇੜੋਂ ਦਿਖਾਉਂਗੀ। ਤੇ ਬਾਕੀ ਭੈਣਾਂ ਫੈਬਰਿਕ ਪੁੱਛਦੀਆਂ ਹੁੰਦੀਆਂ ਨੇ ਨਾ ਵੀ ਸੂਟ ਬਾਏ ਕਰਦੇ ਨੇ ਜਿਹੜੇ, ਸੂਟ ਲੈਂਦੇ ਨੇਗੇ ਮੇਰੇ ਤੋਂ, ਉਹ ਦੁਪੱਟੇ ਦਾ ਫੈਬਰਿਕ ਪੁੱਛਦੇ ਹੁੰਦੇ ਨੇ ਵੀ ਅਸੀਂ ਕਾਹਦਾ ਲਗਾਈਏ। ਤੁਸੀਂ ਮੈਨੂੰ WhatsApp ਤੇ ਪੁੱਛ ਲਿਆ ਕਰੋ ਵੀ ਅਸੀਂ ਇਹ ਵਾਲਾ ਸੂਟ ਤੁਹਾਡੇ ਤੋਂ ਲਿਆ ਸੀਗਾ, ਵੀ ਅਸੀਂ ਫੈਬਰਿਕ ਦੁਪੱਟੇ ਦਾ ਕਾਹਦਾ ਲਗਾਈਏ। ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ। ਚਲੋ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੁਸੀਂ ਆਨਲਾਈਨ ਜਾਂ ਆਫਲਾਈਨ ਦੋਨੋਂ ਤਰ੍ਹਾਂ ਆਪਣੇ ਤੋਂ ਸੂਟ ਲੈ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ। ਜੇ ਤੁਸੀਂ ਮੇਰੇ ਨੇੜੇ ਦੇ ਰਹਿਣ ਵਾਲੇ ਹੋਗੇ ਤਾਂ ਤੁਸੀਂ ਆਫਲਾਈਨ ਵੀ ਸੂਟ ਲੈ ਸਕਦੇ ਹੋਗੇ। ਜੇ ਤੁਸੀਂ ਦੂਰ ਤੋਂ ਹੋਗੇ ਤਾਂ ਤੁਸੀਂ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋਗੇ। ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਆਪਣੀ ਹੈਗੀ ਤੁਹਾਡੇ ਘਰ ਤੱਕ। ਤੇ ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂਗੇ, ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਪਹਿਲਾ ਸੂਟ ਇਹ ਰਹੇਗਾ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਬਿਲਕੁਲ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹੈਗੀ ਤੇ ਪ੍ਰਿੰਟਿੰਗ ਡਿਜ਼ਾਈਨ ਕਾਫੀ ਜ਼ਿਆਦਾ ਸੋਹਣੀ ਹੈਗੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਫੁੱਲ ਪਿਓਰ ਔਰਗੈਂਜ਼ਾ ਸੈਮੀ ਚਿਨੌਨ ਦਾ ਵੀ ਰੱਖ ਸਕਦੇ ਹੋ। ਜਿਹੜੇ ਦੁਪੱਟੇ ਨਹੀਂ ਲਾਈਕ ਕਰਦੇ ਹੈਗੇ ਔਰਗੈਂਜ਼ਾ ਦਾ, ਤੁਸੀਂ ਚਿਨੌਨ ਦਾ ਵੀ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸਰਦਾਰੀ ਜਿਹੀ ਲੁੱਕ ਦੇ ਸੂਟ ਨੇਗੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਬਿਲਕੁਲ ਤੁਹਾਨੂੰ ਮੈਂ ਨੇੜੇ ਤੋਂ ਪ੍ਰਿੰਟ ਦਿਖਾ ਰਹੀ ਹੈਗੀ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ ਤੇ ਅਲੱਗ ਜਿਹੇ ਕੁਛ ਹਟ ਕੇ ਹਨਾ, ਤੇ ਬਣਾਉਣਾ ਹੋਵੇ ਤਾਂ ਤੁਸੀਂ ਇਹ ਵਾਲਾ ਸੂਟ ਨੇਗੇ ਜਿਹੜੇ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ, ਲੈ ਸਕਦੇ ਹੋਗੇ। ਪ੍ਰਿੰਟ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇਹਨਾਂ ਦਾ 2500। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹਦੇ ਮੈਂ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਦੀ ਹੈਗੀ ਕਿਹੜੇ ਕਿਹੜੇ ਨੇਗੇ। ਤੇ ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਇਹ ਵਾਲਾ ਦੇਖੋ। ਇਹਦੇ ਵਿੱਚ ਨਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਆ ਰਿਹਾ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ, ਇਹ ਵਾਲਾ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਕਲਰ ਸਾਰੇ ਹੀ ਸੋਹਣੇ ਨੇਗੇ। ਥੋੜ੍ਹਾ ਜਿਹਾ ਮੈਂ ਇਕੱਲੀ ਵੀਡੀਓ ਬਣਾ ਰਹੀ ਹਾਂ ਤਾਂ ਕਰਕੇ ਥੋੜ੍ਹਾ ਜਿਹਾ ਕਲਰ ਹੈਗਾ ਜਿਹੜਾ ਗ੍ਰੀਨ ਗ੍ਰੀਨ ਜਿਹਾ ਦਿਖ ਰਿਹਾ, ਗ੍ਰੀਨ ਨਹੀਂ ਹੈਗਾ, ਮਸਟਰਡ ਹੈਗਾ, ਕਲਰ ਦਾ ਫਰਕ ਪੈ ਰਿਹਾ। ਲਓ ਜੀ, ਇਹ ਹੈਗਾ ਸੀਗਾ ਦੂਜਾ ਕਲਰ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਸੇਮ ਪ੍ਰਿੰਟ ਹੈਗਾ। ਦੇਖੋ, ਬਹੁਤ ਜ਼ਿਆਦਾ ਸੋਹਣੀਆਂ ਸਰਦਾਰੀ ਜਿਹੀਆਂ ਚੀਜ਼ਾਂ ਲੈ ਕੇ ਆਏ ਹੈਗੇ ਆਪਾਂ ਤੁਹਾਡੇ ਲਈ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈ। ਦੇਖੋ, ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਰੱਖ ਸਕਦੇ ਹੋਗੇ। ਦੂਜਾ ਕਲਰ ਇਹ ਵਾਲਾ ਸੀਗਾ ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਸੀਗਾ ਫਰੋਜ਼ੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਜਿਹੜਾ ਇਹ ਵਾਲਾ ਕਲਰ ਹੈਗਾ।
ਦੇਖੋ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਇਹਨੂੰ ਤੁਸੀਂ ਪਾਰਟੀ ਵੇਅਰ ਸੂਟ ਵੀ ਬਣਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਬਣਨਗੀਆਂ। ਤੇ ਦੇਖੋ, ਤੁਸੀਂ ਸਾਡੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਵੇਂ ਵੀ ਤੁਹਾਨੂੰ ਸਹੀ ਲੱਗੇ, ਤੁਸੀਂ ਉਸ ਤਰ੍ਹਾਂ ਜਿਹੜਾ ਸੂਟ ਆਪਣੇ ਕੋਲੋਂ ਲੈ ਸਕਦੇ ਹੋ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2500। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਚੌਥਾ ਕਲਰ ਹੈਗਾ ਇਹਦੇ ਵਿੱਚ ਰਾਣੀ ਕਲਰ। ਇਹ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਜਿਹੜੀ ਚੀਜ਼ ਮੈਨੂੰ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਹੈ, ਮੈਂ ਉਹਦੇ ਜਿੰਨੇ ਸੂਟ ਹੁੰਦੇ ਨੇ ਮੈਂ ਲੈ ਆਉਂਦੀ ਹੁੰਦੀ ਹੈਗੀ। ਇਹਦੇ ਜਿੰਨੇ ਵੀ ਸੂਟ ਸੀਗੇ, ਚਾਹੇ ਮੈਚਿੰਗ ਸੂਟ ਬਣੇ, ਚਾਹੇ ਆਲ ਓਵਰ ਬਣੇ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਹਨਾ। ਬਹੁਤ ਜ਼ਿਆਦਾ ਸੋਹਣਾ ਕਲਰ ਵੀ ਹੈ, ਪ੍ਰਿੰਟ ਵੀ ਹੈ, ਰਾਣੀ ਕਲਰ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਲਓ ਜੀ, ਇਹ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਆਹ ਮਸਟਰਡ ਵੀ ਹੈਗੇ ਨੇ ਆਪਣੇ ਕੋਲੇ ਸੂਟ ਕਾਫੀ ਨੇਗੇ, ਤੁਸੀਂ ਇਹ ਵੀ ਲੈ ਸਕਦੇ ਹੋ। ਇੱਕ ਸੂਟ ਮੈਚਿੰਗ ਬਣੂਗਾ, ਸ਼ਾਇਦ ਦੋ ਸੂਟ ਤੁਹਾਨੂੰ ਇੱਦਾਂ ਹੀ ਮਿਲ ਜਾਣਗੇ, ਜਾਂ ਫਿਰ ਇੱਕ ਸੂਟ ਆਲ ਓਵਰ ਹੈਗਾ, ਇੱਕ ਮੈਚਿੰਗ ਬਣੂਗਾ, ਐਵੇਂ ਹੈਗਾ। ਜਿੰਨੇ ਕੁ ਹੈਗੇ ਸੀਗੇ। ਇਹ ਵੀ ਦੇਖੋ, ਇਹ ਵੀ ਇੱਕ ਮੈਚਿੰਗ ਬਣੂਗਾ, ਇੱਕ ਆਲ ਓਵਰ। ਇਹ ਵੀ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ, ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਅਗਲਾ ਕਲਰ ਹੈਗਾ ਗਾ, ਇਹਦੀ ਪ੍ਰਿੰਟਿੰਗ ਡਿਜ਼ਾਈਨ ਅਲੱਗ ਹੈਗੀ, ਪਰ ਜਿਹੜਾ ਇਹ ਵਾਲਾ ਕਲਰ ਹੈ ਇਹ ਸੇਲ ਹੋਇਆ ਹੋਇਆ ਹੈਗਾ। ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦੀ ਹਾਂ, ਪਰ ਆਪਣੇ ਕੋਲੇ ਰਿਪੀਟ ਦੇ ਵਿੱਚ ਮਿਲ ਜਾਣਗੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋਗੇ। ਦੇਖੋ, ਕਲਰ ਦਾ ਫਰਕ ਆ ਰਿਹਾ ਹੈਗਾ। ਇਹ ਹੈਗਾ ਗਾ ਫਰੋਜ਼ੀ ਕਲਰ ਹੈਗਾ, ਇਹਦੇ ਵਿੱਚ ਫਰਕ ਥੋੜ੍ਹਾ ਜਿਹਾ ਫਰਕ ਆ ਰਿਹਾ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਡਿਜ਼ਾਈਨ ਹੈਗਾ। ਲਓ ਜੀ, ਇਹਦੇ ਨਾਲ ਤੁਸੀਂ ਇਹ ਚਨੌਨ ਸਿਲਕ ਦੇ ਉੱਪਰ ਹੈ ਜਿਹੜਾ ਫੈਬਰਿਕ ਹੈ ਬਣਿਆ ਹੋਇਆ ਹੈਗਾ, ਰਾਣੀ ਕਲਰ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਕਿੰਨਾ ਪਿਆਰਾ ਕਲਰ ਲੱਗ ਰਿਹਾ ਹੈਗਾ। ਲਓ ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਜਾਂ ਫਿਰ ਤੁਸੀਂ ਇਹਨੂੰ ਐਵੇਂ ਵੀ ਬਣਵਾ ਸਕਦੇ ਹੋ, 5 ਮੀਟਰ ਇਹ ਕੱਪੜਾ ਲੈ ਕੇ ਇਹਦੇ ਨਾਲ ਪਲੇਨ ਕਰੇਪ ਦੀ ਜਾਂ ਚਨੌਨ ਦੀ ਸ਼ਰਟ ਲਾ ਸਕਦੇ ਹੋ, ਇਹਨੂੰ ਸਕਰਟ ਸੂਟ ਵੀ ਬਣਾ ਸਕਦੇ ਹੋਗੇ। ਪਰ ਜਿਹੜੀ ਇਹਦੀ ਲੁੱਕ ਹੈਗੀ ਬਹੁਤ ਜ਼ਿਆਦਾ ਸੋਹਣੀ, ਉਹ ਸਲਵਾਰ ਸੂਟ ਦੇ ਵਿੱਚ ਆਊਗੀ। ਦੂਜਾ ਕਲਰ ਇਹ ਵਾਲਾ ਸੀਗਾ ਤੇ ਤੀਜਾ ਕਲਰ ਹੈਗਾ ਇਹਦੇ ਵਿੱਚ ਮਸਟਰਡ, ਬਿਲਕੁਲ ਪਰਫੈਕਟ ਕਲਰ ਆ ਰਿਹਾ ਇਹ ਵਾਲਾ ਮਸਟਰਡ, ਕੋਈ ਉਹ ਨਹੀਂ ਹੈਗਾ। ਦੇਖੋ, ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਨੇਗੀਆਂ। ਇਹ ਸਸਤੀ ਕੁਆਲਿਟੀ ਨਹੀਂ ਹੈਗੀ, ਆਪਣੇ ਕੋਲੇ ਫੈਬਰਿਕ ਦੀ ਵਧੀਆ ਕੁਆਲਿਟੀ ਹੈ। ਤੁਹਾਨੂੰ ਇਹਦੇ ਵਿੱਚ ਸਸਤੀ ਕੁਆਲਿਟੀ ਹਰ ਕਿਤੋਂ ਮਿਲ ਜੂਗੀ, ਹੈ ਨਾ। ਪਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਣਾ ਚਨੌਨ ਸਿਲਕ 'ਤੇ ਹੈਗਾ ਫੈਬਰਿਕ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਦੇਖੋ, ਆਹ ਜਦੋਂ ਤੁਸੀਂ ਵਾਸ਼ ਕਰੋਗੇ ਕੁਛ ਵੀ ਨਹੀਂ ਹੋਊਗਾ ਇਹਨਾਂ ਨੂੰ ਤੇ ਇੱਦਾਂ ਹੀ ਰਹੂਗਾ ਡਿਜ਼ਾਈਨ ਵਗੈਰਾ। ਅਗਲਾ ਕਲਰ ਹੈਗਾ ਰੈੱਡ। ਰੈੱਡ ਤੁਸੀਂ ਕਲਰ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਕਲਰ ਹੈਗਾ, ਹੈ ਨਾ, ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਚਨੌਨ ਦਾ ਰੱਖ ਸਕਦੇ ਹੋਗੇ, ਚਨੌਨ ਦਾ ਦੁਪੱਟਾ ਹੀ ਜ਼ਿਆਦਾ ਸੋਹਣਾ ਰਹੂਗਾ। ਤੇ ਆਪਾਂ ਨਾ ਚਾਰ ਚਾਰ ਸੂਟ ਲੈ ਕੇ ਆਏ ਸੀ, ਚਾਰਾਂ ਦੇ ਵਿੱਚ ਮੈਂ ਤੁਹਾਨੂੰ ਕਲਰ ਡਿਜ਼ਾਈਨ ਦਿਖਾਤੇ। ਇਸ ਪ੍ਰਿੰਟ ਦੇ ਵਿੱਚ ਵੀ ਚਾਰ ਕਲਰ ਨੇਗੇ ਆਪਣੇ ਕੋਲੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈਗਾ ਪਿਓਰ ਔਰਗੈਂਜ਼ਾ ਤੇ, ਉਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ, ਆਪਾਂ ਨੂੰ ਸਕਰੀਨ ਸ਼ਾਟ WhatsApp ਤੇ ਕਰ ਸਕਦੇ ਹੋਗੇ ਸੈਂਡ, ਤਾਂ ਕਰਕੇ ਹੈ ਨਾ ਜਿਹੜਾ ਤੁਸੀਂ ਹੈਗਾ ਸੂਟ ਲੈ ਸਕਦੇ ਹੋ। ਤੁਸੀਂ ਆਲ ਓਵਰ ਲਓ, ਮੈਚਿੰਗ ਲਓ, ਜਿੱਦਾਂ ਮਰਜ਼ੀ ਲਓ, ਤੁਹਾਨੂੰ ਜਿਵੇਂ ਸਹੀ ਲੱਗਦਾ ਆਪਾਂ ਉਸ ਤਰ੍ਹਾਂ ਇਹ ਵਾਲੇ ਸੂਟ ਤੁਹਾਨੂੰ ਦੇਵਾਂਗੇ। ਪਰ ਮੇਰੀ ਜਿੱਦਾਂ ਹੈ ਨਾ ਮੇਰੇ ਅਕੋਰਡਿੰਗ ਜੇ ਤੁਸੀਂ, ਮੈਂ ਆਪਣੀ ਸਲਾਹ ਦੇਵਾਂ, ਪਰ ਇਹ ਜਿਹੜੇ ਸੂਟ ਨੇਗੇ ਤੁਹਾਨੂੰ ਮੈਚਿੰਗ, ਸੌਰੀ, ਆਲ ਓਵਰ ਹੀ ਵਧੀਆ ਲੱਗਣਗੇ ਅਤੇ ਮੈਚਿੰਗ ਹੀ ਘੱਟ ਜੱਚਦੇ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦੇ ਲੱਗੇ ਸੂਟ। ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਅੱਜ ਵਾਲੇ, ਹਨਾ। ਉਸ ਦਿਨ ਮੈਂ ਦਿਖਾਏ ਸੀਗੇ ਇਹ ਵਾਲੇ ਸੂਟ, ਇਹ ਥੋੜ੍ਹੀ ਜਿਹੀ ਦੂਰ ਤੋਂ ਵੀਡੀਓ ਬਣ ਗਈ ਸੀਗੀ। ਦੇਖੋ, ਜਦੋਂ ਇਹਨਾਂ ਨੂੰ ਆਪਾਂ ਡਿਜ਼ਾਈਨ ਕਰਕੇ ਹੈ ਨਾ ਸੂਟ ਸਟਿਚ ਕਰਾਂਗੇ ਤਾਂ ਬਹੁਤ ਜ਼ਿਆਦਾ ਸੋਹਣੇ ਬਣਨਗੇ ਇਹ ਵਾਲੇ ਸੂਟ। ਜਿੱਦਾਂ ਪੇਸਟਿੰਗ ਕਰਕੇ ਇਹ ਤੁਸੀਂ ਫਰੋਕ ਨਾਲ ਸਲਵਾਰ ਵੀ ਬਣਾ ਸਕਦੇ ਹੋ, ਏ ਸ਼ੇਪ ਸੂਟ ਵੀ ਬਣਾ ਸਕਦੇ ਹੋਗੇ। ਪੁਰਾਣੇ ਰਿਵਾਜ ਦੇ ਵਿੱਚ ਜਿੱਦਾਂ ਕਿ ਆਪਣੀਆਂ ਮੰਮੀਆਂ ਦੇ, ਮੰਮੀ ਹੋਣਾਂ ਦੇ ਜਦ ਆਪਣੀਆਂ ਦੇ ਵਿਆਹ ਸੀਗੇ ਹੈ ਨਾ, ਅਤੇ ਉਸ ਟਾਈਮ ਜਿੱਦਾਂ ਦੇ ਸੂਟ ਟਰੈਂਡ ਦੇ ਵਿੱਚ ਸੀਗੇ ਵੀ ਲੂਜ ਸਟਾਈਲ ਦੇ ਵਿੱਚ ਹੈ ਨਾ, ਉੱਦਾਂ ਵੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਬਣਨਗੀਆਂ। ਸਟਾਈਲ ਅਤੇ ਬਣਾਉਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ ਹੈਗਾ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ। ਕਮੈਂਟ ਕਰ ਦਿਓ ਤੇ ਤੁਸੀਂ ਜਿੱਦਾਂ ਦਾ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਾਂ ਨੂੰ ਫੋਟੋ ਸ਼ੇਅਰ ਕਰ ਦਿਓ, ਆਪਾਂ ਉਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਸੂਟ ਰੈਡੀ ਕਰਕੇ ਦੇਵਾਂਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।